ਕਿਸੇ ਨੇ ਬਹੁਤ ਵਧੀਆ ਗੱਲ ਕਹੀ ਹੈ, ਮਿਹਨਤ ਕਰਦੇ ਕਰਦੇ ਕਦੇ ਨਿਰਾਸ਼ ਨਾ ਹੋਣਾ, ਕੀ ਪਤਾ ਕੱਲ੍ਹ ਦਾ ਦਿਨ ਉਹੀ ਹੋਵੇ ਜਿਸ ਦਾ ਇੰਤਜ਼ਾਰ ਤੁਸੀਂ ਕਈ ਸਾਲਾਂ ਤੋਂ ਕਰ ਰਹੇ ਹੋ। ਹਾਂਜੀ, ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill-dairyfarm ਦੇ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਾਹਿਗੁਰੂ ਤੁਹਾਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ। ਅਤੇ ਜੀ ਅੱਜ ਮੇਰੇ ਪਾਰਟ ਟੂ ਹੈਗਾ, ਜਿਹੜਾ ਮੈਂ ਤੁਹਾਡੇ ਨਾਲ ਮਾਰਨਿੰਗ ਰੂਟੀਨ ਕੱਲ੍ਹ ਸ਼ੇਅਰ ਕੀਤਾ ਸੀਗਾ, ਉਹਦਾ ਦੂਸਰਾ ਪਾਰਟ ਆਇਆ ਗਾ, ਕਿਉਂਕਿ ਕੱਲ੍ਹ ਮੈਂ ਜੇ ਇੱਕ ਵੀਡੀਓ ਦੇ ਵਿੱਚ ਹੀ ਸਾਰਾ ਕੁਛ ਮਿਕਸ ਕਰ ਦਿੰਦੀ ਤਾਂ ਵੀਡੀਓ ਬਾਹਲੀ ਲੰਬੀ ਹੋ ਜਾਣੀ ਸੀਗੀ, ਅਤੇ ਤਾਂ ਕਰਕੇ ਮੈਂ ਦੋ ਪਾਰਟ ਦੇ ਵਿੱਚ ਕੀਤੀ ਹੈਗੀ। ਤਾਂ ਕੱਲ੍ਹ ਮੈਂ ਸਫਾਈ ਕੀਤੀ ਸੀ ਕਮਰੇ ਦੀ, ਤੁਹਾਡੀ ਤੁਹਾਡੇ ਨਾਲ ਉਹ ਦਿਖਾਇਆ ਕਮਰਾ ਮੇਰਾ ਵੀ, ਮਤਲਬ ਮੈਂ ਝਾੜੂ ਮਾਰਿਆ ਥੋੜ੍ਹਾ ਜਿਹਾ, ਸੋਫਾ ਵਗੈਰਾ ਸੈੱਟ ਕੀ ਕਰਕੇ ਰੱਖਿਆ ਸੀਗਾ, ਤਾਂ ਤੁਸੀਂ ਸ਼ੁਰੂ 'ਚ ਦੇਖਿਆ ਹੈਗਾ। ਅਤੇ ਇੱਥੇ ਮੈਂ ਹੁਣ ਮਾਰ ਰਹੀ ਹਾਂ ਝਾੜੂ। ਝਾੜੂ ਮੇਰੇ ਬੱਚੇ ਜਿਹੜੇ ਉਹ ਸਕੂਲ ਚਲੇ ਗਏ ਸੀਗੇ, ਤਾਂ ਉਦੋਂ ਮੈਂ ਜੋ ਸਕੂਲ ਜਾਣ ਤੋਂ ਪਹਿਲਾਂ ਕਿਚਨ ਦੇ ਵਿੱਚ ਝਾੜੂ ਮਾਰਿਆ ਸੀਗਾ। ਉਸ ਤੋਂ ਬਾਅਦ ਬੱਸ ਦਾ ਹਾਰਨ ਵੱਜ ਗਿਆ ਸੀਗਾ ਅਤੇ ਫਿਰ ਉਹਨਾਂ ਨੂੰ ਮੈਂ ਬੱਸ ਚੜ੍ਹਾ ਆਈ ਸੀਗੀ। ਉਸ ਤੋਂ ਬਾਅਦ ਫਿਰ ਆ ਕੇ ਮੈਂ ਕਮਰਿਆਂ ਦੀ ਸਫਾਈ ਕਰਨ ਲੱਗ ਗਈ। ਇੱਥੇ ਹੁਣ ਮੈਂ ਜਿਹੜਾ ਗੋਹਾ ਹੈਗਾ ਉਹ ਵੀ ਗੋਬਰ ਗੈਸ 'ਚ ਪਾ ਆਈ ਸੀਗੀ ਅਤੇ ਪਸ਼ੂਆਂ ਦੇ ਵਿੱਚ ਵਿਹੜੇ 'ਚ ਬੋਕਰ ਮਾਰਤੀ ਸੀਗੀ, ਵਿਹੜੇ ਦੇ ਵਿੱਚ ਵੀ ਬੋਕਰ ਮਾਰ ਆਈ ਸੀਗੀ। ਤਾਂ ਕੱਪੜੇ ਵੀ ਮੇਰੇ ਜਿਹੜੇ ਮਸ਼ੀਨ ਦੇ ਵਿੱਚ ਸੀਗੇ ਪਾਏ, ਉਹ ਵੀ ਮੈਂ ਕੱਢ ਆਈ ਸੀਗੀ। ਅਤੇ ਫਿਰ ਮੈਂ ਅੰਦਰਾਂ 'ਚ ਝਾੜੂ ਮਾਰਨ ਲੱਗ ਗਈ ਸੀਗੀ, ਕਿਉਂਕਿ ਬੱਚਿਆਂ ਨੂੰ ਜਦੋਂ ਮੈਂ ਸਕੂਲ ਤੋਰਦੀ ਉਸ ਤੋਂ ਬਾਅਦ ਮੈਂ ਮਤਲਬ ਦਸ ਪੰਦਰਾਂ ਮਿੰਟ ਝਾੜੂ ਨਹੀਂ ਚੱਕਦੀ। ਉਸ ਤੋਂ ਪਹਿਲਾਂ ਜੇ ਮੈਂ ਚੱਕ ਮਾਰਦਾ ਮਾਰਦਾ, ਜਦੋਂ ਬੱਚੇ ਸਕੂਲ ਜਾਣ ਮਤਲਬ ਜਾ ਵੜਦੇ, ਉਸ ਤੋਂ ਪੰਦਰਾਂ ਵੀਹ ਮਿੰਟਾਂ ਬਾਅਦ ਮੈਂ ਝਾੜੂ ਨਹੀਂ ਚੱਕਦੀ ਹੈਗੀ ਗੀ, ਤਾਂ ਮੈਂ ਹੋਰ ਕੋਈ ਕੰਮ ਕਰ ਲੈਂਦੀ ਹੁੰਦੀ ਹਾਂ। ਤਾਂ ਮੈਂ ਇੱਥੇ ਦੇਖੋ ਝਾੜੂ ਮਾਰਤਾ ਸੀ ਅਤੇ ਝਾੜੂ ਮਾਰ ਕੇ ਨਾਲ ਦੀ ਨਾਲ ਹੀ ਮੈਂ ਪੋਚਾ ਲਾਉਣ ਲੱਗ ਗਈ ਹੈਗੀ। ਕੰਮ ਦੇਖੋ ਕਰਨਾ, ਕੰਮ ਤਾਂ ਕਰਨਾ ਤਾਂ ਆਪਣਾ ਕਰਮ ਆ। ਮੈਨੂੰ ਕਿਸੇ ਨੇ ਕਮੈਂਟ ਕੀਤਾ ਸੀਗਾ ਵੀ ਮੈਨੂੰ ਬਹੁਤ ਵਧੀਆ ਵੀ ਲੱਗਿਆ, ਅਤੇ ਉਹ ਦੀਦੀ ਕਹਿੰਦੇ ਸੀ, ਦੀਦੀ ਤੁਸੀਂ ਇੰਨੇ ਪਤਲੇ ਵੀ ਹੋ ਅਤੇ ਕੰਮ ਵੀ ਤੁਸੀਂ ਇੰਨਾ ਕਰਦੇ ਹੋਗੇ। ਦੇਖੋ ਜੀ, ਕੰਮ ਤਾਂ ਹੈ ਨਾ ਕਰਨਾ ਹੀ ਪੈਂਦਾ ਹੈਗਾ। ਜੇ ਹੁਣ ਆਪਾਂ ਨਾ ਕਰਾਂਗੇ ਤਾਂ ਆਪਣੀ ਜਗ੍ਹਾ 'ਤੇ ਹੋਰ ਕੋਈ ਵੀ ਨਹੀਂ ਹੈਗਾ ਕਰਨ ਵਾਲਾ। ਜਿਹੜੇ ਇਕੱਲੇ ਕਹਿ ਰਹੇ ਹੋ ਮੇਰੇ ਵਾਂਗੂ, ਉਹਨਾਂ ਨੂੰ ਤਾਂ ਫਿਰ ਹੈ ਨਾ ਕੰਮ ਕਰਨਾ ਹੀ ਪੈਂਦਾ ਹੈਗਾ। ਕੰਮ ਨਾਲ ਹੀ ਸਾਰਾ ਕੁਛ ਹੁੰਦਾ ਹੈਗਾ, ਕੰਮ ਆਪਣੇ ਕਰਮਾਂ ਦੇ ਨਾਲ ਮਿਲਦਾ ਆਪਾਂ ਨੂੰ, ਅਤੇ ਕੰਮ ਨੂੰ ਜੇ ਵਿਉਂਤ ਦੇ ਨਾਲ ਕਰੀ ਜਾਵਾਂਗੇ ਤਾਂ ਐਟੋਮੈਟਿਕ ਆਪਣਾ ਕੰਮ ਸੈੱਟ ਹੋ ਜਾਊ। ਜਦੋਂ ਤੁਸੀਂ ਸਾਰਾ ਕੰਮ ਆਪ ਕਰਦੇ ਹੋ ਤਾਂ ਮਨ ਨੂੰ ਸੰਤੁਸ਼ਟ ਜਿਹੀ ਹੁੰਦੀ ਹੈਗੀ ਵੀ ਅਸੀਂ ਆਹ ਕੰਮ ਐਂ ਕੀਤਾ ਹੈਗਾ। ਜਦੋਂ ਲਗਾਤਾਰ ਕੰਮ ਨੂੰ ਕਰਦੇ ਰਹੀਏ। ਅਤੇ ਮੈਂ ਕੋਈ ਵੀ ਮੇਰੀ ਨਾ ਪਸ਼ੂਆਂ ਦੇ ਵਿੱਚ ਹੈਲਪਰ ਰੱਖੇ ਹੋਏ ਹੈਗੇ ਅਤੇ ਨਾ ਹੀ ਮੈਂ ਇੱਧਰ ਆਪਦਾ ਕੋਠੀ ਦਾ ਵਿੱਚ ਜਿਹੜਾ ਕੰਮ ਉਹ ਵੀ ਮੈਂ ਖੁਦ ਕਰਦੀ ਹੈਗੀ, ਅਤੇ ਉੱਥੇ ਵੀ ਮੇਰਾ ਕੋਈ ਹੈਲਪਰ ਨਹੀਂ ਹੈਗਾ ਗਾ। ਮੈਂ ਰੋਟੀ ਬਣਾਉਣ ਤੋਂ ਲੈ ਕੇ ਪਸ਼ੂਆਂ ਦਾ ਕੰਮ ਸਾਰਾ ਮੈਂ ਖੁਦ ਹੀ ਕਰਨਾ ਹੁੰਦਾ, ਮਤਲਬ ਮੇਰੇ ਨਾਲ ਪਸ਼ੂਆਂ ਦੇ ਵਿੱਚ ਹੈਲਪ ਕਰਾਉਂਦੇ ਆ ਮੇਰੇ ਹਸਬੈਂਡ।
ਅਤੇ ਸਾ ਡੈਡੀ ਵੀ ਨਾਲ ਲੱਗ ਜਾਂਦੇ ਹੁੰਦੇ ਹੈਗੇ, ਤਾਂ ਮੈਨੂੰ ਉੱਧਰੋਂ ਕੁਛ ਕੁ ਰਾਹਤ ਮਿਲ ਜਾਂਦੀ ਹੁੰਦੀ ਆ। ਪਰ ਫਿਰ ਵੀ ਮੈਂ ਗੋਹਾ ਗੂਹਾ ਤਾਂ ਜਿਹੜਾ ਉਹ ਗੋਬਰ ਗੈਸ ਦੇ ਵਿੱਚ ਆਪ ਹੀ ਪਾਉਂਦੀ ਹੈਗੀ, ਪਸ਼ੂਆਂ 'ਚ ਬੋਕਰ ਮਾਰਨੀ ਹੈਗੀ, ਜਦੋਂ ਇਹ ਨਹੀਂ ਹੁੰਦੇ ਪਾਣੀ ਪਿਆਉਣਾ ਉਹਨਾਂ ਨੂੰ, ਪੱਠੇ ਪਾਉਣੇ ਨਾਲ, ਮਤਲਬ ਜਦੋਂ ਡੈਡੀ ਨਹੀਂ ਕਰਦੇ ਫਿਰ ਮੈਨੂੰ ਨਾਲ ਇਹਨਾਂ ਦੇ ਲੱਗਣਾ ਪੈਂਦਾ ਹੈਗਾ ਅਤੇ ਮੈਂ ਨਾਲ ਲੱਗ ਕੇ ਇਹਨਾਂ ਦੇ ਕਰਵਾਉਣੀ ਹੀ ਕਰਵਾਉਣੀ ਹੈਗੀ। ਤਾਂ ਜੀ ਇੱਥੇ ਮੈਂ ਆਪਦੇ ਪਸ਼ੂ, ਸੋਰੀ, ਜਿਹੜਾ ਝਾੜੂ ਪੋਚਾ ਲਾ ਤਾ ਸੀਗਾ, ਫਿਰ ਮੈਂ ਕਰਨ ਲੱਗੀ ਸੀ ਡਾਇਨਿੰਗ ਟੇਬਲ ਦੀ ਸਫਾਈ। ਦੇਖੋ ਹੁਣ ਸ ਡੇਲੀ ਦਾ ਜਿਹੜਾ ਮਤਲਬ ਕੰਮ ਹੁੰਦਾ ਆਪਣਾ ਸਫਾਈ ਦਾ ਹੀ ਹੁੰਦਾ ਹੈਗਾ। ਜੇ ਡੇਲੀ ਆਪਾਂ ਥੋੜ੍ਹੀ ਥੋੜ੍ਹੀ ਚੀਜ਼ਾਂ ਦੀ ਸਫਾਈ ਕਰਦੇ ਰਵਾਂਗੇ ਤਾਂ ਜਿਹੜਾ ਆਪਣਾ ਘਰ ਦੀ ਸਫਾਈ ਵੀ ਹੁੰਦੀ ਹੈਗੀ, ਤਾਂ ਡਸਟ ਵਗੈਰਾ ਜਮ੍ਹਾਂ ਨਹੀਂ ਜੰਮਦੀ ਹੈਗੀ ਗੀ। ਜਿੱਥੇ ਜਿੱਥੇ ਆਪਾਂ ਨੂੰ ਮੋਟਾ ਮੋਟਾ ਥਾਂ ਦੀਂਦਾ ਹੈ, ਜਿਵੇਂ ਕਿ ਡਾਇਨਿੰਗ ਟੇਬਲ ਹੋ ਗਿਆ ਜਾਂ ਹੋਰ ਆਪਣਾ ਫਰਨੀਚਰ ਦਾ ਸਮਾਨ ਹੋ ਗਿਆ, ਜਾਂ ਉੱਥੇ 'ਤੇ ਆਪਾਂ ਕੱਪੜਾ ਮਾਰਦੇ ਰਹੀਏ ਤਾਂ ਜਿਹੜੀ ਡਸਟ ਆ ਗਈ ਉਹ ਇਕੱਠੀ ਨਹੀਂ ਹੁੰਦੀ। ਅਤੇ ਜੇ ਆਪਾਂ ਦੋ ਤਿੰਨ ਦਿਨਾਂ ਬਾਅਦ ਮਾਰਦੇ ਹਾਂ ਤਾਂ ਉਹ ਡਸਟ ਜਿਹੀ ਜਮ੍ਹਾਂ ਹੋ ਜਾਂਦੀ ਹੈ ਅਤੇ ਫਿਰ ਉਹ ਨਾ ਉੱਥੇ ਹੀ ਜੰਮੀ ਜਾਂਦੀ ਰਹਿੰਦੀ ਆ, ਆਪਣਾ ਉੱਥੇ ਮਾਰ ਕੱਪੜਾ ਮਾਰਨ ਨੂੰ ਜੀਅ ਨਹੀਂ ਕਰਦਾ ਹੁੰਦਾ ਗਾ। ਫਿਰ ਉਹ ਜਦੋਂ ਇਕੱਠੀ ਹੋ ਜਾਂਦੀ ਹੈ ਫਿਰ ਆਪਾਂ ਨੂੰ ਬਹੁਤ ਆਊਟ ਜਿਹਾ ਲੱਗਣ ਲੱਗ ਜਾਂਦਾ ਹੈਗਾ। ਇਸ ਲਈ ਜੇ ਆਪਾਂ ਡੇਲੀ ਥੋੜ੍ਹਾ ਥੋੜ੍ਹਾ ਕਲੀਨ ਕਰਦੇ ਰਹੀਏ ਤਾਂ ਸਾਫ਼ ਹੋ ਜਾਂਦਾ। ਇੱਥੇ ਦੇਖੋ ਹੁਣ ਮੇਰਾ ਡਾਇਨਿੰਗ ਟੇਬਲ ਜਮਾਂ ਸਾਫ਼ ਹੋ ਗਿਆ ਹੈਗਾ। ਤਾਂ ਇਹਦੇ ਉੱਤੇ ਮੇਰਾ ਇੱਕ ਬਿਸਕੁਟਾਂ ਦਾ ਵਾਲਾ ਪੀਪਾ ਰੱਖਿਆ ਹੋਇਆ ਹੈਗਾ, ਉਹਦੇ 'ਚ ਬਿਸਕੁਟ ਜਿਹੜੇ ਘਰ ਦੇ ਕਢਵਾਏ ਵੇ ਸੀਗੇ, ਤਾਂ ਕੁਛ ਚਮਚ ਵਗੈਰਾ ਪਏ ਹੈਗੇ। ਤਾਂ ਦੇਖੋ ਡਾਇਨਿੰਗ ਟੇਬਲ ਦੀ ਮੈਂ ਸਫਾਈ ਕਰਕੇ ਆ ਕੇ ਫਿਰ ਮੈਂ ਭਾਂਡੇ ਧੋਣ ਲੱਗ ਗਈ ਸੀਗੀ, ਕਿਚਨ ਦੇ ਵਿੱਚ ਪਏ ਸੀਗੇ, ਤਾਂ ਉਹ ਮੈਂ ਸਾਫ਼ ਕਰਨ ਲੱਗ ਗਈ ਹੈਗੀ। ਅਤੇ ਇਸ ਤਰ੍ਹਾਂ ਮੇਰਾ ਜਿਹੜਾ ਕੰਮ ਹੈਗਾ ਸਾਰਾ ਵੀ ਨਿਬੜ ਜਾਂਦਾ ਹੈਗਾ। ਸਮਝ ਲਓ ਵੀ ਮੈਂ ਤੁਹਾਡੇ ਨਾਲ ਕੱਲ੍ਹ ਜਿਹੜੀ ਕੱਲ੍ਹ ਪਾਰਟ ਵਨ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ, ਮੈਂ ਤਿੰਨ ਵੱਜ ਕੇ ਦਸ ਮਿੰਟ 'ਤੇ ਉੱਠੀ ਸੀਗੀ, ਤਾਂ ਮੈਨੂੰ ਇੱਥੇ ਸਮਝ ਲਓ ਵੀ ਸੱਤ ਸਾਢੇ ਸੱਤ ਦਾ ਟਾਈਮ ਹੋ ਗਿਆ ਸੀਗਾ। ਮੈਂ ਪਸ਼ੂਆਂ ਵਾਲਾ ਵੀ ਸਾਰਾ ਕੰਮ ਨਿਬੇੜਿਆ ਹੀ ਸੀਗੀ ਅਤੇ ਇੱਧਰ ਵੀ ਸਾ ਮਤਲਬ ਸਮਝ ਲਓ ਵੀ ਮੈਨੂੰ ਪੌਣੇ ਅੱਠ ਤੱਕ ਹੋ ਗਿਆ ਸੀਗਾ। ਤਾਂ ਫਿਰ ਮੇਰਾ ਦੇਖੋ ਮੈਂ ਭਾਂਡੇ ਧੋ ਕੇ ਸਮਾਰ ਕੇ ਅਤੇ ਫਿਰ ਮੈਂ ਉਹਦਾ ਦੁੱਧ ਕੱਢਣਾ ਸੀਗਾ, ਬਾਲਟੀ ਦੇ ਵਿੱਚ ਦੁੱਧ ਪਿਆ ਸੀਗਾ, ਤਾਂ ਉਹਨੂੰ ਦੁੱਧ ਨੂੰ ਕੱਢ ਕੇ ਮੈਂ ਉਹਨੂੰ ਗਰਮ ਕਰਨਾ ਰੱਖਣਾ ਸੀਗਾ। ਅਤੇ ਜੀ ਮੇਰੇ ਜਿਹੜੇ ਚੈਨਲ 'ਤੇ ਨਵੇਂ ਨੇ, ਪਲੀਜ਼ ਮੇਰੀ ਉਹਨਾਂ ਨੂੰ ਬੇਨਤੀ ਆ ਗਈ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਦੇਖੋ ਹੁਣ ਤਾਂ ਥੋੜ੍ਹੇ ਹੀ ਰਹਿ ਗਏ ਹੈਗੇ, ਇੱਕ ਹਜ਼ਾਰ ਤਾਂ ਕਰ ਹੀ ਸਕਦੇ ਹੋ ਤੁਸੀਂ, ਤਾਂ ਪਲੀਜ਼ ਸਬਸਕ੍ਰਾਈਬ ਕਰੋ। ਜਿਨ੍ਹਾਂ ਦਾ ਕੀਤਾ ਹੋਇਆ ਬਹੁਤ ਬਹੁਤ ਧੰਨਵਾਦ। ਆ ਮੈਂ ਤੁਹਾਨੂੰ ਦਿਖਾ ਰਹੀ ਸੀਗੀ ਕਿ ਮੈਂ ਇੱਕ ਮੇਲੇ ਦੇ ਵਿੱਚੋਂ ਨਾ ਜਿਹੜੀਆਂ ਬਾਸਕਟ ਲੈ ਕੇ ਆਈ ਸੀਗੀ ਅਤੇ ਮੈਨੂੰ ਇਹਨਾਂ ਦਾ ਕਲਰ ਬਹੁਤ ਸੋਹਣਾ ਲੱਗਿਆ ਹੈਗਾ ਅਤੇ ਸੈੱਟ ਸੀਗਾ ਇਹ, ਵੱਡਾ ਛੋਟਾ ਉਦੋਂ ਛੋਟਾ, ਅਤੇ ਮੈਨੂੰ ਉਹ ਬਹੁਤ ਸੋਹਣਾ ਲੱਗਿਆ ਅਤੇ ਸੌ ਰੁਪਈਏ ਦੇ ਵਿੱਚ ਹੀ ਜਿਹੜਾ ਇਹ ਮੈਨੂੰ ਮਿਲਿਆ ਸੀਗਾ ਅਤੇ ਮੈਂ ਉਹ ਲੈ ਕੇ ਆਈ। ਦੀ ਹਜੇ ਤਾਂ ਮੇਰੇ ਕੋਲ ਬਾਸਕਟ ਤਾਂ ਪਏ ਸੀਗੇ ਅਤੇ ਮੈਂ ਉਹਨਾਂ ਨੂੰ ਸਾਂਭ ਕੇ ਰੱਖ ਲਿਆ। ਮੈਂ ਕਿਹਾ ਚਲੋ ਜਦੋਂ ਦੂਜੇ ਟੁੱਟ ਗਏ ਉਦੋਂ ਮੈਂ ਇਹਨਾਂ ਨੂੰ ਯੂਜ਼ ਕਰ ਲੂੰਗੀ। ਅਤੇ ਬਾਕੀ ਹੁਣ ਮੈਂ ਦੇਖੋ ਨਾਲ ਹੀ ਚਾਹ ਧਰਤੀ ਸੀ ਅਤੇ ਨਾਲ ਹੀ ਦੁੱਧ ਗਰਮ ਹੋਣਾ ਧਰਤਾ ਹੈਗਾ ਅਤੇ ਫਿਰ ਮੈਂ ਆਪਦੀ ਜਿਹੜੀ ਕਿਚਨ ਕਾਊਂਟਰ ਹੈਗਾ ਉਹ ਕਲੀਨ ਕਰ ਦੂੰਗੀ ਅਤੇ ਇਸ ਤਰ੍ਹਾਂ ਮੇਰੀ ਜਿਹੜੀ ਕਿਚਨ ਦੀ ਵੀ ਸਫਾਈ ਹੋ ਜੂਗੀ। ਤਾਂ ਬਸ ਇਸ ਤੋਂ ਬਾਅਦ ਮੇਰੀ ਰੋਟੀ ਰਹਿ ਜੂਗੀ, ਮੈਂ ਰੋਟੀ ਲਾਉਣੀ ਹੈਗੀ।
ਅਤੇ ਮੇਰੇ ਦੇਖੋ, ਮੇਰੇ ਚੈਨਲ ਨਾਲ ਪਲੀਜ਼ ਵੱਧ ਤੋਂ ਵੱਧ ਜੁੜੋ, ਮੇਰੇ ਚੈਨਲ ਨੂੰ ਸਪੋਰਟ ਕਰੋ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈਗੀ। ਸਬਸਕ੍ਰਾਈਬ ਕਰੋ, ਕਿਉਂਕਿ ਪਹਿਲਾਂ ਪਹਿਲਾਂ ਬਹੁਤ ਕੁਛ ਸੁਣਨਾ ਵੀ ਪੈਂਦਾ, ਕੁਛ ਸਹਿਣਾ ਵੀ ਪੈਂਦਾ ਹੈਗਾ। ਤਾਂ ਮੈਂ ਜੇ ਹੁਣ ਇਹ ਕੰਮ ਚਲਾਇਆ ਤਾਂ ਤੁਹਾਡੀ ਹੈਲਪ ਦੇ ਨਾਲ ਹੀ ਮੈਂ ਇਹਨੂੰ ਅੱਗੇ ਵਧਾ ਸਕਦੀ ਹੈਗੀ। ਤਾਂ ਪਲੀਜ਼ ਮੇਰੀ ਵੀਡੀਓ ਜਦੋਂ ਵਿਊਜ਼ ਆ ਰਹੇ ਆ, ਸਬਸਕ੍ਰਾਈਬ ਘੱਟ ਆ, ਤਾਂ ਪਲੀਜ਼ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਮੇਰੇ ਚੈਨਲ ਨੂੰ। ਅਤੇ ਦੇਖੋ, ਹੁਣ ਮੇਰੇ ਇੱਥੇ ਚਾਹ ਸਾਰਾ ਹੋ ਗਿਆ। ਦੇਖੋ, ਸਾਡੇ ਦਰਾਜ਼ਾਂ ਦੇ ਵਿੱਚ ਨਾ ਸਿਉਂਖ ਪਈ ਹੋਈ ਹੈਗੀ ਰਸੋਈ ਦੇ, ਅਤੇ ਵਿੱਚੋਂ ਜਿਹੜੀ ਮਾੜੀ ਲੱਕੜ ਸੀਗੀ ਉਹ ਸਾਰੀ ਸਿਉਂਖ ਪੈ ਗਈ ਹੈਗੀ ਅਤੇ ਉਹ ਸਾਡਾ ਦਰਾਜ ਨਾ ਲੱਗ ਨਹੀਂ ਰਿਹਾ ਹੈਗਾ। ਅਤੇ ਜਿਹੜੀ ਚੰਗੀ ਲੱਕੜ ਸੀਗੀ ਅਤੇ ਉਹ ਸਾਰੀ ਵਧੀਆ ਪਈ ਅਤੇ ਜਿਹੜੀ ਮਾੜੀ ਸੀਗੀ ਉਹਨੂੰ ਸਿਉਂਖ ਲੱਗ ਗਈ। ਮੈਂ ਦੋ ਤਿੰਨ ਵਾਰੀ ਤੇਲ ਵੀ ਲਾਇਆ ਸਿਉਂਖ ਵਾਲਾ, ਪਰ ਫਿਰ ਵੀ ਸਿਉਂਖ ਜਿਹੜੀ ਜਾ ਨਹੀਂ ਰਹੀ ਸੀਗੀ। ਤਾਂ ਹੁਣ ਇਹਨੂੰ ਅਸੀਂ ਠੀਕ ਕਰਵਾਵਾਂਗੇ। ਤਾਂ ਇੱਥੇ ਮੈਂ ਦੇਖੋ ਆਪਦਾ ਕੰਮ ਸਾਰਾ ਨਿਬੇੜ ਕੇ ਆ ਕੇ ਚਾਹ ਬਣ ਗਈ ਸੀ ਅਤੇ ਫਿਰ ਮੈਂ ਚਾਹ ਪੀਣ ਲੱਗ ਗਈ। ਅਤੇ ਜੀ ਉਮੀਦ ਕਰਦੀ ਵੀ ਇੱਥੇ ਤੁਹਾਨੂੰ ਮੇਰੀਆਂ ਸ ਵਲੋਗ, ਮੇਰੀਆਂ ਵੀਡੀਓ ਪਸੰਦ ਆ ਰਹੀਆਂ ਹੋਣਗੀਆਂ, ਮੇਰੇ ਕੰਮ ਵਧੀਆ ਲੱਗ ਰਹੇ ਹੋਣਗੇ। ਤਾਂ ਪਲੀਜ਼ ਵਧੀਆ ਲੱਗ ਰਹੇ ਆ ਮੇਰੇ, ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰੋ, ਮੈਨੂੰ ਸਪੋਰਟ ਕਰੋ, ਮੇਰੇ ਇੱਕ ਲਾਈਕ ਕਰ ਦਿਆ ਕਰੋ ਵੀਡੀਓ 'ਤੇ ਅਤੇ ਪਿਆਰਾ ਜਿਹਾ ਕਮੈਂਟ ਕਰਕੇ ਮੈਨੂੰ ਦੱਸ ਦਿਆ ਕਰੋ ਵੀ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਹੈਗੀ। ਮੈਂ ਤੁਹਾਡੇ ਕਮੈਂਟ ਕਮੈਂਟਾਂ ਦੇ ਜਿਹੜੇ ਰਿਪਲਾਈ ਵੀ ਕਰਦੀ ਹੈਗੀ ਅਤੇ ਮੈਂ ਤੁਹਾਡੇ ਕਮੈਂਟ ਦੇਖਦੀ ਹਾਂ, ਮੈਨੂੰ ਇੱਕ motivation ਜਿਹਾ ਮਿਲ ਜਾਂਦਾ ਹੈਗਾ ਕਮੈਂਟ ਪੜ੍ਹ ਕੇ, ਤਾਂ ਮੈਨੂੰ ਬਹੁਤ ਉਤਸ਼ਾਹ ਵੀ ਹੁੰਦਾ ਹੈਗਾ ਕਿ ਮੈਂ ਤੁਹਾਡੇ ਕਮੈਂਟ ਪੜ੍ਹਾਂ। ਅਤੇ ਬਾਕੀ ਜਦੋਂ ਆਪਾਂ ਸਾਰਾ ਕੰਮ ਕਰਕੇ, ਆਪਾਂ ਮਿਹਨਤ ਕਰਕੇ ਜਦੋਂ ਜਦੋਂ ਆਪਾਂ ਅੱਗੇ ਵੱਧਦੇ ਹਾਂ, ਗਰੋ ਕਰਦੇ ਹਾਂ, ਤਾਂ ਉਸ ਚੀਜ਼ ਨੂੰ ਲੈ ਕੇ ਆਪਾਂ ਨੂੰ ਜਿਹੜੀ ਖੁਸ਼ੀ ਹੁੰਦੀ ਹੈਗੀ ਨਾ, ਅਨਰਜੀ ਹੁੰਦੀ ਆ, ਉਹ ਹੋਰ ਆਪਾਂ ਨੂੰ ਕੰਮ ਲਈ motivation ਕਰਦੀ ਆ, ਤਾਂ ਉਸ ਖੁਸ਼ੀ ਦੇ ਵਿੱਚ ਹੋਰ ਕੰਮ ਕਰਨ ਨੂੰ ਜੀਅ ਕਰਦਾ ਹੈ। ਲਓ ਜੀ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਤਬ ਤੱਕ ਲਈ ਸਾਰਿਆਂ ਨੂੰ ਬਾਏ ਬਾਏ ਜੀ।